ਹਾਂਜੀ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਸਾਡੇ ਨਵੇਂ vlog ਦੇ ਵਿੱਚ। ਤਾਂ ਦੋਸਤੋ, ਇੱਕ ਵਾਰ ਫਿਰ ਤੋਂ ਆਪਾਂ ਜਾ ਰਹੇ ਹਾਂ ਨਵੀਂ ਲੋਕੇਸ਼ਨ ਤੇ, ਤੁਹਾਨੂੰ ਲੈ ਕੇ ਜ਼ਰੂਰ ਦਰਸ਼ਨ ਕਰਾਵਾਂਗੇ, ਆਪ ਵੀ ਦਰਸ਼ਨ ਕਰਾਂਗੇ। ਧਾਰਮਿਕ ਜਗ੍ਹਾ ਆ। ਚਲੋ ਚੱਲਦੇ ਆ। ਨਾਲ ਮੇਰੇ ਜਾ ਰਿਹਾ ਜੀ ਸਾਡਾ ਆਪਣਾ ਮਿਸਤਰੀ, ਜੋ ਆਪਾਂ ਘਰੇ ਕੰਮ ਮਤਲਬ ਲਗਾਇਆ ਹੋਇਆ ਨਾ ਮਿਸਤਰੀ ਦਾ, ਘਰ ਬਣਾ ਰਹੇ ਆ, ਉਹ ਆ ਰਹੇ ਆਪਣੇ ਨਾਲ ਮਿਸਤਰੀ। ਤੁਹਾਨੂੰ ਦਿਖਾਉਂਦੇ ਆ, ਹੋਰ ਜਗ੍ਹਾ explore ਕਰਾਉਂਦੇ ਆ ਜਿਹੜੀ ਆਪਣੇ ਲੋਕਲ ਹੁਸ਼ਿਆਰਪੁਰ 'ਚ ਹੀ ਹੈਗੀ ਆ, ਪਰ ਕਾਫੀ ਸਾਰੇ ਲੋਕਾਂ ਨੂੰ ਉਹਦੇ ਬਾਰੇ ਨਹੀਂ ਪਤਾ ਜਗ੍ਹਾ ਬਾਰੇ। ਚਲੋ ਲੈ ਕੇ ਚੱਲਦੇ ਆ। ਚੌਹਾਲ ਤੋਂ ਉੱਪਰ, ਚੌਹਾਲ ਔਰ ਮੰਗੂਵਾਲ ਦੇ ਵਿੱਚ ਜਗ੍ਹਾ ਪੈਂਦੀ ਆ ਇਹ।
ਹਾਂਜੀ ਦੋਸਤੋ, ਆ ਹੈਗੀ ਸਾਡੇ ਚੌਹਾਲ ਦੀ ਸਬਜ਼ੀ ਮੰਡੀ, ਸਾਹਮਣੇ ਹੈਗਾ ਸ਼ਿਵ ਮੰਦਿਰ। ਚਲੋ ਹੁਣ ਤੁਹਾਨੂੰ ਕਰਾਉਂਦੇ ਆ ਪਹਾੜਾਂ ਦੀ ਸੈਰ। ਲੋ ਦੋਸਤੋ, ਆ ਚੁੱਕੇ ਆਪਾਂ ਪਹਾੜਾਂ ਦੇ ਵਿੱਚ। ਬਹੁਤ ਵਧੀਆ ਵੈਦਰ ਹੈਗਾ ਇੱਥੇ ਦਾ, ਯਾਨੀ ਕਿ ਰੋਡ ਔਰ ਨੇਚਰ ਸਭ ਕੁਝ ਬਹੁਤ ਵਧੀਆ। ਚਲੋ ਤੁਹਾਨੂੰ ਲੈ ਕੇ ਚੱਲਦੇ ਆ।
ਦੇਖੋ ਦੋਸਤੋ, ਲੋਕ ਆ ਰਹੇ ਆ, ਮਤਲਬ ਸੰਗਤ ਆ ਰਹੀ ਹੈ, ਮੱਥਾ ਟੇਕ ਕੇ ਜਾ ਵੀ ਰਹੇ ਆ। ਇਹ ਸਾਰੇ ਜਾ ਰਹੇ ਬਾਬਾ ਵਡਭਾਗ ਸਿੰਘ ਨੂੰ, ਜੋ ਕਿ ਇੱਥੋਂ ਚਾਲੀ ਕਿਲੋਮੀਟਰ ਬਾਟ ਪੈਂਦੀ ਆ। ਬਾਬਾ ਵਡਭਾਗ ਸਿੰਘ ਮਤਲਬ ਉੱਥੇ ਵੀ ਮੇਲਾ ਹੁੰਦਾ ਵਾ, ਇਹ ਜਾਣੀ ਕਿ ਮਹੀਨਾ। ਆ ਦੇਖੋ ਸੰਗਤਾਂ ਕਿੰਨੀਆਂ ਆ ਰਹੀਆਂ ਵਾ। ਚਲੋ ਤੁਹਾਨੂੰ ਉੱਥੇ ਵੀ ਲੈ ਕੇ ਜਾਵਾਂਗੇ ਕਿਸੇ ਦਿਨ, ਹਾਲੇ ਫਿਲਹਾਲ ਤਾਂ ਨਹੀਂ। ਬਾਕੀ ਆ ਹੈ ਜੀ ਸਾਡੇ ਹੁਸ਼ਿਆਰਪੁਰ ਦੀ ਬਹੁਤ ਬੈਸਟ ਲੋਕੇਸ਼ਨ ਆ ਥੱਲੇ ਚੌਹਾਲ ਡੈਮ ਵਾਲੀ ਸਾਈਡ ਜਾਣ ਨੂੰ। ਇੱਥੇ ਘੁੰਮਣ ਫਿਰਨ ਨੂੰ, ਖਾਣ ਪੀਣ ਨੂੰ ਬਹੁਤ ਵਧੀਆ ਆ। ਪਿਕਨਿਕ ਸਪੋਟ ਹੈ ਇੱਕ ਕਿਸਮ ਦਾ। ਬਾਕੀ ਪਹਾੜਾਂ ਦਾ ਵਿਊ ਚੈੱਕ ਕਰੋ ਤੁਸੀਂ, ਰਾਤ ਦਾ ਵਿਊ। ਬਾਕੀ ਦੋਸਤੋ, ਆਹ ਸ਼ਿਵ ਮੰਦਿਰ ਆ ਜੀ। ਇੱਥੇ ਦੇਖੋ ਕਿੰਨਾ ਸੋਹਣਾ ਥੱਲੇ ਸ਼ਿਵ ਜੀ ਦੀ ਮੂਰਤੀ ਹੈਗੀ ਆ। ਉਹ ਸਾਹਮਣੇ ਹਿੱਲ ਗਾਰਡਨ ਆ ਹੋਟਲ, ਉਹਦੇ ਬਿਲਕੁਲ ਅਗਲੀ ਸਾਈਡ ਹੀ ਪੈਂਦੀ ਆ ਸ਼ਿਵ ਮੰਦਿਰ ਇੱਥੇ ਦਾ। ਉਹ ਬਹੁਤ ਪਿਆਰੀ ਜਗ੍ਹਾ ਆ।
ਬਾਕੀ ਦੋਸਤੋ, ਇੱਧਰ ਮੇਲਾ ਲੱਗਦਾ ਆ, ਸਤਾਈ ਮਾਰਚ ਨੂੰ ਮੇਲਾ ਆ, ਚੈੱਕ ਕਰ ਸਕਦੇ ਤੁਸੀਂ। ਬਹੁਤ ਵਧੀਆ ਮਤਲਬ ਅੰਦਰ ਦਰਬਾਰ ਆ। ਤੁਸੀਂ ਦੇਖਿਆ ਹੋਣਾ ਇੱਧਰ ਮਾਤਾ ਚਿੰਤਪੁਰਨੀ ਵੱਲ ਜਾਂਦੇ ਰਸਤਾ ਹੈਗਾ, ਇੱਧਰ ਮਾਤਾ ਚਿੰਤਪੁਰਨੀ ਵਾਲਾ, ਇੱਧਰ ਹੁਸ਼ਿਆਰਪੁਰ ਨੂੰ ਜਾਂਦਾ ਚੌਹਾਲ ਵੱਲ। ਉਹ ਦੇਖੋ ਉੱਧਰੋਂ ਆ ਆ ਰਿਹਾ ਰਸਤਾ ਘੁੰਮ ਫਿਰ ਕੇ। ਤੇ ਦੋਸਤੋ, ਇਹ ਤਕਰੀਬਨ ਚੌਹਾਲ ਤੋਂ ਚਾਰ ਕਿਲੋਮੀਟਰ ਉੱਪਰ ਆ ਕੇ ਆ ਦਰਬਾਰ। ਇੱਥੋਂ ਪੈਂਦਾ ਆ ਮੇਰੇ ਹਿਸਾਬ ਨਾਲ ਦੋ ਸੌ ਢਾਈ ਸੌ ਮੀਟਰ ਵਿੱਚ ਨੂੰ। ਬਾਕੀ ਦੋਸਤੋ, ਬਹੁਤ ਸਾਰੇ ਲੋਕ ਇੱਧਰ ਆਏ ਹੋਣਗੇ, ਜਿੱਦਾਂ ਚਿੰਤਪੁਰਨੀ ਮਾਤਾ ਦੇ ਮੇਲੇ ਚੱਲਦੇ ਆ ਨਾ। ਆਹ ਦੇਖੋ ਸਤਾਈ ਲਿਖਿਆ ਨਾ, ਸਤਾਈ ਮਾਰਚ। ਬਾਕੀ ਦੋਸਤੋ, ਜਿੱਦਾਂ ਮਾਤਾ ਚਿੰਤਪੁਰਨੀ ਦੇ ਮੇਲੇ ਚੱਲਦੇ ਨਾ, ਬਹੁਤ ਜਣੇ ਇੱਧਰ ਆਏ ਹੋਣਗੇ, ਪਰ ਕਿਸੇ ਨੂੰ ਪਤਾ ਨਹੀਂ ਹੋਣਾ, ਤਾਂ ਕਰਕੇ ਆਪਾਂ ਦੱਸ ਰਹੇ। ਆਹ ਗੇਟ ਲੱਗਾ ਹੋਇਆ ਉੱਪਰ, ਠੀਕ ਹੈ ਜੀ। ਗੇਟ ਤੋਂ ਬਿਲਕੁਲ ਅੰਦਰ ਜਾ ਕੇ ਦਰਬਾਰ। ਸੰਗਤਾਂ ਆਈਆਂ ਹੋਣੀਆਂ ਕਾਫੀ ਅੱਜ। ਚਲੋ ਤੁਹਾਨੂੰ ਲੈ ਕੇ ਚੱਲਦੇ ਆ। ਲੋ ਵੀ ਦੋਸਤੋ, ਪਹੁੰਚ ਗਏ ਆਪਾਂ ਦਰਬਾਰ ਤੇ। ਦੁਕਾਨਾਂ ਲੱਗੀਆਂ ਹੋਈਆਂ।
ਲੇਕਿਨ ਰਾਜਸਥਾਨ ਦੀ ਵੀਡੀਓ ਵੀ ਬਹੁਤ ਸੋਹਣੀ ਬਣਾਈ ਓ ਆ।
ਅੱਛਾ ਜੀ, ਤੁਸੀਂ ਦੇਖਦੇ ਹੁੰਦੇ ਜੀ?
ਜਗ੍ਹਾ ਪਹੁੰਚ ਗਿਆ ਆ।
ਲਓ ਜੀ, ਚਲੋ ਵਧੀਆ, ਤੁਸੀਂ ਸਾਡੇ vlog ਦੇਖਦੇ ਆ। ਅਸੀਂ ਆਂਟੀ ਜੀ ਵਧੀਆ ਜੀ।
ਅਸੀਂ ਉਹ ਵੀ ਦੇਖੀ ਸੀ, ਤੂੰ ਜੋ ਜੋ ਖਾਧਾ ਉਹ ਵੀ ਦੇਖਿਆ।
ਅੱਛਾ ਜੀ, ਚਲੋ ਮੈਂ ਕਿਹਾ ਬਣਾ ਲਈਏ, ਦਰਬਾਰ ਦਿਖਾ ਦਈਏ ਨਾ। ਹਾਂਜੀ ਹਾਂਜੀ। ਤੇ ਇੱਥੇ ਹੁੰਦੀ ਹੈ ਜੀ ਐਂਟਰੀ। ਕਾਫੀ ਸੰਗਤਾਂ ਪਹੁੰਚੀਆਂ ਹੋਈਆਂ ਆ। ਦੇਖੋ ਜੀ, ਬਹੁਤ ਸੋਹਣਾ ਦਰਬਾਰ ਹੈ। jai peeran di. ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਇੱਧਰ ਦਿਖਾ ਦਿੰਦਾ। jai peeran di, jai peeran di, jai peeran di. ਹਾਂਜੀ, ਬਾਕੀ ਦੋਸਤੋ ਤੁਹਾਨੂੰ ਦੱਸ ਦਈਏ, ਇਸ ਜਗ੍ਹਾ ਦੀ ਬਹੁਤ ਮਾਨਤਾ ਹੈਗੀ ਹੈ ਜੀ। ਜਿੱਦਾਂ ਨਾ ਸੁੱਖਣਾ ਬਹੁਤ ਪੂਰੀਆਂ ਹੁੰਦੀਆਂ ਇੱਥੇ ਲੋਕਾਂ ਦੀਆਂ। ਸਾਰੇ ਲੋਕ ਇੱਥੇ ਮਤਲਬ ਹਰ ਵੀਰਵਾਰ ਕਾਫੀ ਰਸ਼ ਹੁੰਦਾ ਇੱਥੇ, ਬਹੁਤ ਸਾਰੇ ਲੋਕ ਆਉਂਦੇ ਆ ਦਰਬਾਰ 'ਤੇ। ਅਤੇ ਤੁਸੀਂ ਵੀ ਜ਼ਰੂਰ ਆਓ, ਪੀਰਾਂ ਦਾ ਦਰਬਾਰ ਆ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ ਇੱਥੇ। ਆਹ ਦੇਖੋ ਜੋਤ ਜਗਦੀ ਜੀ, jai peeran di.
ਬਾਕੀ ਦੋਸਤ, ਮੈਂ ਇੱਦਾਂ ਕਾਫੀ ਵਾਰ ਆ ਚੁੱਕਾ ਪਹਿਲਾਂ ਵੀ। ਚਲੋ ਮੈਂ ਕਿਹਾ ਤੁਹਾਨੂੰ ਜ਼ਰੂਰ ਦਿਖਾਈਏ ਹੁਸ਼ਿਆਰਪੁਰ ਦੀ ਇਹ ਬੜੀ ਜਗ੍ਹਾ, ਜੋ ਕਿ ਕਾਫੀ ਮਸ਼ਹੂਰ ਵੀ ਹੈਗੀ ਆ, ਪਰ ਲੋਕਲ ਲੋਕਾਂ ਨੂੰ ਪਤਾ ਆ, ਦੂਰ ਪਾਰ ਦਿਆਂ ਨੂੰ ਨਹੀਂ ਪਤਾ। ਦੇਖੋ ਕਿੰਨੇ ਮਤਲਬ ਆ ਬੇਰੀ ਲੱਗੀ ਹੋਈ ਆ। ਬਾਕੀ ਦੋਸਤੋ, ਇੱਧਰ ਦਰਬਾਰ ਆ ਜੀ, ਇੱਧਰ ਪਿੱਛੇ ਤੁਹਾਨੂੰ Saleran Dam ਮਿਲ ਜੂਗਾ। ਇਹ ਸਲੇਰ ਸਲੇਰਨ ਦਾ ਡੈਮ ਆ। ਸਲੇਰਨ ਧਾਮ ਵੀ ਹੈਗਾ ਨਾ ਇੱਧਰ, ਬਾਬਾ ਬਾਲਕ ਨਾਥ ਜੀ ਦੀ ਜਗ੍ਹਾ ਆ। ਉਧਰੋਂ ਨਾਲ ਹੀ ਸਾਹਮਣੇ ਦਿਖਦਾ ਆ Saleran Dam, ਇਹ ਉਹ ਵਾਲਾ ਡੈਮ ਆ। ਜਿਹੜੀ ਸਲੇਰਨ ਧਾਮ ਜਗ੍ਹਾ ਆ, ਉਹ ਸਾਹਮਣੇ ਪੁਲ ਦਿਖਦਾ ਪਿਆ ਆ ਜਿੱਦਾਂ, ਉਹ ਤੋਂ ਪਰਲੀ ਸਾਈਡ ਆ ਡੈਮ ਦਾ ਬੰਨ੍ਹ, ਉਹ ਤੋਂ ਪਰਲੀ ਸਾਈਡ ਸਲੇਰਨ ਧਾਮ ਜਗ੍ਹਾ ਆ। ਬਹੁਤ ਮਸ਼ਹੂਰ ਹੈਗੀ ਹੁਸ਼ਿਆਰਪੁਰ ਦੀ ਉਹ ਵੀ ਜਗ੍ਹਾ। ਤੇ ਬਾਕੀ ਆ ਦਰਬਾਰ ਵਾਲਿਆਂ ਨੇ ਇੱਧਰ ਰੱਖੀਆਂ ਹੋਈਆਂ ਜੀ ਕੁੱਕੜ, ਮੁਰਗੀਆਂ, ਬੱਕਰੀਆਂ। ਦੇਖੋ ਕਿੰਨੀ ਵਧੀਆ ਪਹਾੜਾਂ ਦੇ ਵਿੱਚ ਜਗ੍ਹਾ ਹੈਗੀ, ਔਸਮ ਲੋਕੇਸ਼ਨ। ਬਾਕੀ ਦੋਸਤੋ, ਦੱਸਿਓ ਜ਼ਰੂਰ ਕਿੱਦਾਂ ਦਾ ਲੱਗਾ ਤੁਹਾਨੂੰ ਇਹ ਜਗ੍ਹਾ ਦੇਖ ਕੇ ਜਾਂ ਇੱਥੇ ਦਾ ਆਸ-ਪਾਸ ਦਾ ਵਿਊ ਦੇਖ ਕੇ। ਉਮੀਦ ਕਰਦਾ ਵਧੀਆ ਹੀ ਲੱਗਿਆ ਹੋਣਾ। ਪਲੀਜ਼ ਕਮੈਂਟ ਵਿੱਚ ਦੱਸਿਓ। ਜਿਹੜੇ ਜਿਹੜੇ ਦਰਬਾਰ ਤੇ ਆ ਚੁੱਕੇ ਆ, ਪਲੀਜ਼ ਜ਼ਰੂਰ ਦੱਸਿਓ, ਔਰ ਜਿਹੜੇ ਜਿਹੜੇ ਆਉਣਾ ਚਾਹੁੰਦੇ ਉਹ ਵੀ ਜ਼ਰੂਰ ਆਓ, ਦਰਸ਼ਨ ਕਰੋ, ਆਪਣੀਆਂ ਮਨੋਕਾਮਨਾ, ਮਤਲਬ ਜੋ ਵੀ ਤੁਹਾਡੀਆਂ ਇੱਛਾਵਾਂ ਆ, ਆਸਾਂ ਮੁਰਾਦਾਂ ਆ, ਮਤਲਬ ਕਿ ਬਾਕੀ ਤੁਸੀਂ ਜੋ ਵੀ ਸੁੱਖਣਾ ਸੁੱਖਣਾ ਚਾਹੁੰਦੇ ਸੁੱਖ ਸਕਦੇ ਹੋ ਇੱਥੇ। ਮਤਲਬ ਆਸਾਂ ਮੁਰਾਦਾਂ ਸਾਰਿਆਂ ਦੀਆਂ ਪੂਰੀਆਂ ਹੁੰਦੀਆਂ। ਬਹੁਤ ਵਧੀਆ ਜਗ੍ਹਾ ਜੀ ਤੇ ਜ਼ਰੂਰ ਆਓ। ਤੇ ਹੁਸ਼ਿਆਰਪੁਰ ਤੋਂ ਮਤਲਬ ਤੁਹਾਨੂੰ ਇਹ ਪੈਣੀ ਆ ਮਸੀਂ ਚੌਦਾਂ ਕਿਲੋਮੀਟਰ, ਪੰਦਰਾਂ ਕਿਲੋਮੀਟਰ, ਔਰ ਚੌਹਾਲ ਤੋਂ ਪੈਣੀ ਆ ਚਾਰ ਜਾਂ ਪੰਜ ਕਿਲੋਮੀਟਰ ਦੂਰ, ਸੱਜੇ ਹੱਥ ਨੂੰ ਪੈਂਦੀ ਆ। ਮੰਗੂਵਾਲ ਔਰ ਚੌਹਾਲ ਦੇ ਵਿਚਕਾਰ ਆ। ਤੁਹਾਨੂੰ ਬਿਲਕੁਲ ਵਧੀਆ ਮਤਲਬ ਲੋਕੇਸ਼ਨ ਤੇ ਮਿਲ ਜੂਗੀ ਜਗ੍ਹਾ ਇਹ। ਗੇਟ ਵੀ ਲੱਗਾ ਹੋਇਆ। ਦੇਖੋ ਪਿੱਛੇ ਡੈਮ, ਪਹਾੜਾਂ ਦੇ ਵਿੱਚ ਕਿੰਨੀ ਵਧੀਆ ਜਗ੍ਹਾ ਲੱਗ ਰਹੀ ਆ। ਉੱਥੇ ਮੇਲਾ ਵੀ ਹੈਗਾ ਸਤਾਈ ਮਾਰਚ ਨੂੰ। ਜਿਹੜੇ ਜਿਹੜੇ ਸਾਡੇ ਭੈਣ ਭਰਾ ਆਉਣਾ ਚਾਹੁੰਦੇ ਆ ਵੀ ਸਕਦੇ ਆ। ਦੇਖ, ਸੰਗਤਾਂ ਨਾਲ ਭਰਪੂਰ ਇੱਥੇ ਦਰਬਾਰ ਹੋਣਾ ਆ, ਮੇਲਾ ਮਾਣੋ ਤੇ ਬਹੁਤ ਸੋਹਣਾ ਸੋਹਣਾ ਪ੍ਰੋਗਰਾਮ ਹੁੰਦਾ। ਅਸੀਂ ਵੀ ਜ਼ਰੂਰ ਆਵਾਂਗੇ। ਚਲੋ ਦੋਸਤੋ, ਹੁਣ ਚੱਲਦੇ ਆਪਾਂ ਵਾਪਸੀ। ਤੁਹਾਨੂੰ ਡੈਮ ਵੀ ਦਿਖਾਤਾ ਅਤੇ ਬਹੁਤ ਵਧੀਆ ਵਧੀਆ ਲੋਕੇਸ਼ਨਾਂ ਦਿਖਾਤੀਆਂ ਤੁਹਾਨੂੰ। ਚਲੋ।
ਬਾਕੀ ਦੋਸਤੋ, ਇੱਥੇ ਲੰਗਰ ਖਿਲਾਇਆ ਜਾਂਦਾ ਹੈ ਜੀ, ਜੋ ਵੀ ਬਣਦਾ ਹਰ ਵੀਰਵਾਰ।
ਇੱਧਰ ਪਰਲੀ ਸਾਈਡ ਤੋਂ ਵੀ ਰਸਤਾ ਜਾਂਦਾ ਇੱਧਰੋਂ, ਤੇ ਇੱਕ ਆਹ ਛੋਟਾ ਗੇਟ ਹੈ, ਇੱਧਰੋਂ ਵੀ ਜਾਂਦਾ ਆ। ਤੇ ਚਲੋ ਆਪਾਂ ਇੱਧਰੋਂ ਤੁਹਾਨੂੰ ਲੈ ਗਏ। ਬਾਕੀ ਤੁਸੀਂ ਆ ਪੜ੍ਹ ਸਕਦੇ ਹੋ।
ਸੱਚੀ ਸਰਕਾਰ ਪੀਰ ਬਾਬਾ ਸ਼ਾਹ ਨੂਰ ਜਮਾਲ ਜੀ ਮੇਲਾ।
ਬਾਕੀ ਦੋਸਤੋ, ਇੱਥੋਂ ਤੁਸੀਂ ਦੇਖ ਸਕਦੇ ਆ ਹੁਸ਼ਿਆਰਪੁਰ ਪੰਦਰਾਂ ਕਿਲੋਮੀਟਰ ਆ, ਠੀਕ ਹੈ ਜੀ। ਦਰਬਾਰ ਪਿੱਛੇ ਅੱਧਾ ਕਿਲੋਮੀਟਰ, ਮਸੀਂ ਅੱਧਾ ਕਿਲੋਮੀਟਰ ਹੀ ਹੋਣਾ ਆ ਤੋਂ ਬੈਕ ਸਾਈਡ ਤੋਂ, ਇੱਧਰ ਪਿੱਛੋਂ। ਤੇ ਬਾਕੀ ਆ ਲੋਕੇਸ਼ਨ ਦੇਖ ਸਕਦੇ, ਹਿੱਲ ਗਾਰਡਨ, ਉਹ ਸਾਹਮਣੇ ਹਿਰਨ ਬਣਿਆ ਹੋਇਆ। ਇੱਥੋਂ ਮਤਲਬ ਮਸੀਂ ਅੱਧਾ ਕਿਲੋਮੀਟਰ ਅੱਗੇ ਜਾ ਕੇ ਨਾ ਸੱਜੇ ਹੱਥ ਨੂੰ ਦਰਬਾਰ ਪੈਂਦਾ ਆ। ਚਲੋ ਜੀ, ਬਹੁਤ ਪਿਆਰੀ ਲੋਕੇਸ਼ਨ ਤੇ ਹੈਗਾ। ਮੈਂ ਕਿਹਾ ਚਲੋ ਤੁਹਾਨੂੰ ਸ਼ੇਅਰ ਕਰੀਏ, ਦੱਸੀਏ ਤੁਹਾਨੂੰ। ਚਲੋ ਹੁਣ ਚੱਲਦੇ ਆ, ਮਿਲਦੇ ਤੁਹਾਨੂੰ ਚੌਹਾਲ ਜਾ ਕੇ।
ਹਾਂਜੀ ਦੋਸਤੋ, ਉਮੀਦ ਕਰਦਾ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਣਾ। ਪਲੀਜ਼ ਅਗਰ ਵਧੀਆ ਲੱਗਾ, ਲਾਈਕ ਜ਼ਰੂਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਜਿਹੜੇ ਵੀ ਆਪਣੇ ਵਿਊਵਰ ਨਵੇਂ ਹੈਗੇ ਆ। ਇੱਦਾਂ ਤੁਹਾਨੂੰ ਵਧੀਆ ਵਧੀਆ ਵੀਡੀਓ ਮਿਲਦੀਆਂ ਰਹਿਣਗੀਆਂ ਹਿਡਨ ਪਲੇਸ ਦੀਆਂ, ਵਧੀਆ ਵਧੀਆ ਪਲੇਸਿਸ ਦੀਆਂ। ਚਲੋ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਆ ਇੱਕ ਹੋਰ ਵਧੀਆ ਜਿਹੇ ਘੈਂਟ ਜਿਹੇ ਬਲੌਗ ਦੇ ਨਾਲ। ਉਦੋਂ ਤੱਕ ਲਈ ਦੋਸਤੋ, ਬਾਏ ਬਾਏ, ਟੇਕ ਕੇਅਰ।